Theth Punjabi Tv ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਕੁਲਦੀਪ ਬਰਾੜ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਲਾਲਾਬਾਦ ਦੇ ਅਰਜਨ ਬਬੂਟਾ ਵੱਲੋਂ ਪੈਰਿਸ ਵਿੱਚ ਹੋ ਰਹੀਆਂ ਦੋ ਹਜ਼ਾਰ ਚੌਵੀ ਦੀਆਂ ਓਲੰਪਿਕ ਗੇਮਾਂ ਦੇ ਵਿੱਚ ਵਿਸ਼ੇਸ਼ ਜਗ੍ਹਾ ਬਣਾਈ ਗਈ। ਅਰਜਨ ਬਬੂਟਾ ਵੱਲੋਂ ਦਸ ਮੀਟਰ ਦੀ ਰਾਈਫਲ ਦੇ ਵਿੱਚ ਜਿਹੜਾ ਆਪਣਾ ਵਿਸ਼ੇਸ਼ ਯੋਗਦਾਨ ਪਾਇਆ ਗਿਆ। ਅੱਜ ਅਸੀਂ ਉਹਨਾਂ ਦੇ ਨਾਨਕੇ ਪਰਿਵਾਰ ਦੇ ਕੋਲ ਮੌਜੂਦ ਹਾਂ, ਕਰਦੇ ਹਾਂ ਉਹਨਾਂ ਨਾਲ ਗੱਲਬਾਤ ਕਿ ਅਰਜਨ ਬਬੂਟਾ ਵੱਲੋਂ ਕਿੰਨੀ ਕੁ ਮਿਹਨਤ ਕੀਤੀ ਗਈ ਅਤੇ ਜਿਸ ਮਿਹਨਤ ਦੇ ਸਦਕਾ ਅੱਜ ਉਹ ਓਲੰਪਿਕ ਦੇ ਵਿੱਚ ਆ ਜਿਹੜੀ ਆਪਣੀ ਵਿਸ਼ੇਸ਼ ਜਗ੍ਹਾ ਬਣਾ ਪਾਇਆ।
ਮੇਰਾ ਨਾਮ ਰਤਨ ਸਿੰਘ ਹੈ ਜੀ।
ਅੱਛਾ, ਕਿਸ ਤਰ੍ਹਾਂ ਤੁਹਾਡਾ ਅਰਜੁਨ ਕੀ ਲੱਗਦਾ ਜੀ?
ਮੇਰਾ ਭਾਂਜਾ ਹੈ ਜੀ।
ਅੱਛਾ, ਅੱਜ ਮੈਚ ਦੇਖਿਆ ਤੁਸੀਂ, ਕਿਸ ਤਰ੍ਹਾਂ ਦੀ ਫੀਲਿੰਗ ਸੀ, ਕਿਸ ਤਰ੍ਹਾਂ ਦੀ ਉਮੀਦਾਂ ਸੀਗੀਆਂ ਜੀ?
ਉਮੀਦਾਂ ਸੀ ਜੀ ਬੱਚਾ ਦੇਸ਼ ਦਾ ਨਾਮ ਰੋਸ਼ਨ ਕਰੇਗਾ ਔਰ ਸਾਰੀ ਖਿਡਾਰੀ ਖੇਡਣ ਵਾਸਤੇ ਹੀ ਜਾਂਦੇ ਆ ਜੀ। ਪ੍ਰਾਊਡ ਹੈ ਸਾਨੂੰ ਇਸ ਬੱਚੇ ਉੱਤੇ। ਹਾਰ ਜਿੱਤ ਤਾਂ ਇਨਸਾਨ ਵਾਸਤੇ ਬਣੀ ਹੈ, ਬਾਕੀ ਜੋ ਵੀ ਪਰਮਾਤਮਾ ਨੂੰ ਹੁਕਮ ਸੀ ਉਹ ਸਿਰ ਮੱਥੇ ਹੈ ਜੀ। ਬੱਚਾ ਫਿਰ ਮਿਹਨਤ ਕਰੇਗਾ, ਫਿਰ ਅੱਗੇ ਨਿਕਲ।
ਕਿੰਨੀ ਕਿੰਨੀ ਕੁ ਮਿਹਨਤ ਕਰ ਕੀਤੀ ਸੀ ਬੱਚੇ ਨੇ?
ਬੱਚੇ ਨੇ ਪੰਦਰਾਂ ਸਾਲ ਤੋਂ ਇਸ ਫੀਲਡ ਵਿੱਚ ਗਿਆ ਹੈ ਜੀ। ਇਹਨੇ ਮੰਮੀ ਪਾਪਾ ਨੇ ਬਹੁਤ ਮਿਹਨਤ ਕੀਤੀ ਜੀ। ਜੇ ਇੱਕ ਛੋਟੇ ਜਿਹੇ ਸ਼ਹਿਰ ਜਲਾਲਾਬਾਦ ਤੋਂ ਬੱਚੇ ਦੀ ਖੇਡ ਵਾਸਤੇ ਚੰਡੀਗੜ੍ਹ ਸ਼ਿਫਟ ਹੋਏ, ਆਪਣਾ ਘਰ-ਬਾਰ ਜਲਾਲਾਬਾਦ ਛੱਡਿਆ, ਛੱਡ ਕੇ ਉੱਥੇ ਸ਼ਿਫਟ ਹੋਏ। ਬੱਚੇ ਵਾਸਤੇ ਬਹੁਤ ਉਹਨਾਂ ਨੇ ਮਿਹਨਤ ਕੀਤੀ ਬੱਚੇ ਨੂੰ ਅੱਗੇ ਲੈ ਕੇ ਜਾਣ ਵਾਸਤੇ ਸਰ।
ਇਹ ਦਿਲਚਸਪੀ ਕਿਵੇਂ ਆਈ, ਇਸ ਪਾਸੇ ਕਿਵੇਂ ਗਿਆ ਜੀ ਇਹ?
ਇਹ ਦਿਲਚਸਪੀ ਸਰ ਇਸ ਤਰ੍ਹਾਂ ਦੀ ਆਈ ਕਿ ਰਾਣਾ ਸੋਢੀ ਸਾਹਿਬ ਨੇ ਇਹਦੇ ਪਾਪਾ ਨੂੰ ਮਿਲੇ, ਉਹਨਾਂ ਨੇ ਸ਼ਾਇਦ ਇਹਨਾਂ ਨੂੰ ਇਸ ਲਾਈਨ ਵਾਸਤੇ, ਗੇਮ ਵਾਸਤੇ ਕਿਹਾ ਅਤੇ ਇਸ ਗੇਮ ਤੋਂ ਹੀ ਉਹ ਅੱਗੇ ਨਿਕਲੇ, ਖੇਡਣ ਵਾਸਤੇ ਇੰਟਰਸਟ ਬਣਿਆ ਜੀ ਬੱਚੇ।
ਇੱਕ ਛੋਟੇ ਜਿਹੇ ਸ਼ਹਿਰ ਦੇ ਵਿੱਚੋਂ ਪੈਰਿਸ ਜਾ ਕੇ ਓਲੰਪਿਕ ਗੇਮ ਦੇ ਵਿੱਚ ਖੇਡਣਾ ਕਿਸ ਤਰ੍ਹਾਂ ਦਾ ਮਹਿਸੂਸ ਕਰਦੇ ਹੋ?
ਜੀ ਬਹੁਤ ਵੱਡੀ ਗੱਲ ਹੈ ਜੀ ਇੱਥੋਂ ਤੱਕ ਪਹੁੰਚਣਾ। ਆਮ ਖਿਲਾੜੀ ਨਹੀਂ ਪਹੁੰਚ ਸਕਦਾ, ਉਹੀ ਖਿਲਾੜੀ ਹੋਣਹਾਰ ਹੀ ਖਿਲਾੜੀ ਹੁੰਦਾ ਜੋ ਉੱਥੋਂ ਤੱਕ ਪਹੁੰਚਦਾ ਜੀ।
ਤਾਂ ਹੁਣ ਕਿਸ ਤਰ੍ਹਾਂ ਦੇਖਦੇ ਹੋ, ਜਿਵੇਂ ਮੈਚ ਦੇ ਅੰਦਰ ਕਿ- ਕਿਸ ਤਰ੍ਹਾਂ ਦਾ ਮੁਕਾਬਲਾ ਹੁੰਦਾ ਰਿਹਾ, ਕਿਸ ਤਰ੍ਹਾਂ ਉਹਨੇ ਪਰਫਾਰਮੈਂਸ ਕੀਤੀ?
ਬੱਚੇ ਨੇ ਮੁਕਾਬਲਾ ਬਹੁਤ ਵਧੀਆ ਕੀਤਾ ਜੀ। ਕਿਸੇ ਜਗ੍ਹਾ 'ਤੇ ਆ ਕੇ ਹੋ ਸਕਦਾ ਉਹਦੇ ਕੋਲ ਕੋਈ ਚੂਕ ਹੋ ਗਈ ਜਿਹੜਾ ਕਿ ਪਿੱਛੇ ਹੋ ਗਿਆ ਜੀ। ਬਾਕੀ ਬੱਚੇ ਦੀ ਮਿਹਨਤ ਬਹੁਤ ਵਧੀਆ ਸੀ, ਜਿਹੜਾ ਦੂਸਰੇ ਨੰਬਰ 'ਤੇ ਚੱਲਦਾ ਰਿਹਾ। ਕੋਈ ਇਸ ਤਰ੍ਹਾਂ ਹੋ ਸਕਦਾ ਕਿ ਉਹਦੇ ਕੋਲ ਚੂਕ ਹੋ ਗਈ ਜਿਹੜਾ ਪਿੱਛੇ ਰਹਿ ਗਿਆ।
ਕੀ ਅਰਜੁਨ ਨੂੰ ਕੀ ਕਹਿਣਾ ਚਾਹੋਗੇ ਜੀ?
ਅਰਜੁਨ ਨੂੰ ਬੈਸਟ ਆਫ ਲੱਕ ਹੈ ਜੀ। ਪਰਮਾਤਮਾ ਨੂੰ ਹੋਰ ਚੜ੍ਹਦੀ ਕਲਾ 'ਚ ਰੱਖੇ ਜੀ। ਆਉਣ ਵਾਲਾ ਸਮਾਂ ਉਹਦੇ ਬਾਅਦ ਹੋਰ ਬਿਹਤਰ ਹੋਵੇ। ਅਗਰ ਕੋਈ ਕਮੀ ਹੈ ਤਾਂ ਉਹਨੂੰ ਹੋਰ ਸ਼ਾਇਦ ਸਿੱਖਣ ਨੂੰ ਮਿਲਣਗੀਆਂ ਜੀ।
ਮੈਚ ਤੁਸੀਂ ਵੇਖਿਆ, ਕਿਸ ਤਰ੍ਹਾਂ ਦੀ ਕਮੀ ਰਹਿ ਗਈ ਜਾਂ ਕੀ ਕੀ ਚੱਕਰ ਰਹਿ ਗਿਆ, ਕਿ ਕੋਈ ਅਹ, ਪਿੱਛੋਂ ਕੋਈ ਰਹਿ ਗਈ, ਮਿਹਨਤ ਦੀ ਕਮੀ ਰਹਿ ਗਈ ਜਾਂ ਕਿਸ ਤਰ੍ਹਾਂ ਦਾ ਸੀਗਾ?
ਨਹੀਂ, ਉਹ ਮਿਹਨਤ ਤਾਂ ਬਹੁਤ ਜ਼ਿਆਦਾ ਕਰਦੇ ਨੇ, ਕਾਫੀ ਜ਼ਿਆਦਾ ਐਂਬੀਸ਼ੀਅਸ ਨੇ ਉਹ ਆਪਣੇ ਗੋਲ ਨੂੰ ਲੈ ਕੇ। ਬਟ ਉਹ ਇੱਦਾਂ ਬਹੁਤ ਜ਼ਿਆਦਾ ਪ੍ਰੈਸ਼ਰ ਬਿਲਡਅਪ ਹੋਣ ਦੇ ਕਾਰਨ ਬੰਦਾ ਨਰਵਸ ਹੋ ਜਾਂਦਾ ਜਾਂ ਕੁਛ ਵੀ ਥੋੜ੍ਹੀ ਬਹੁਤੀ ਕਮੀ ਰਹਿ ਜਾਂਦੀ ਹੈ, ਉਸ ਕਾਰਨ ਉਹ ਫੋਰਥ ਨੰਬਰ 'ਤੇ ਆਏ ਨੇ। ਸਾਡੇ ਲਈ ਇਹ ਵੀ ਬਹੁਤ ਜ਼ਿਆਦਾ ਪ੍ਰਾਊਡ ਮੂਮੈਂਟ ਹੈ ਅਸੀਂ ਐਕਸਪੈਕਟ ਨਹੀਂ ਕੀਤਾ ਸੀ ਉਹ ਓਲੰਪਿਕਸ ਤੱਕ ਜਾਏਗਾ। ਓਲੰਪਿਕਸ 'ਤੇ ਗਿਆ, ਕਾਫੀ ਜਣਿਆਂ ਨੂੰ ਪਿੱਛੇ ਛੱਡ ਕੇ ਫੋਰਥ ਨੰਬਰ 'ਤੇ ਆਇਆ। ਸਾਡੇ ਲਈ ਵੀ ਬਹੁਤ ਜ਼ਿਆਦਾ ਪ੍ਰਾਊਡ ਮੂਮੈਂਟ ਲਈ ਹੈ।
ਕਿੰਨੇ ਟਾਈਮ ਤੋਂ ਤੁਹਾਡੇ ਮਤਲਬ ਕਿ ਮਿਹਨਤ ਕਰ ਰਿਹਾ ਸੀ ਓਲੰਪਿਕ 'ਚ ਜਾਣ ਵਾਸਤੇ? ਕਿਸ ਤਰ੍ਹਾਂ ਉਹਨਾਂ ਦਾ ਰਹਿਣ ਸਹਿਣ ਸੀਗਾ, ਕਿਸ ਤਰ੍ਹਾਂ ਦਾ ਉਹ ਹੈਗਾ ਸੀਗਾ ਜੀ, ਸੁਭਾਅ ਕਿਸ ਤਰ੍ਹਾਂ?
ਉਹ ਪੰਦਰਾਂ ਸਾਲ ਹੋ ਗਏ ਨੇ ਉਹਨਾਂ ਨੂੰ ਮਿਹਨਤ ਕਰਦੇ ਹੋਏ। ਕ ਕਾਫੀ ਜ਼ਿਆਦਾ ਫੋਕਸ ਰਹਿੰਦੇ ਨੇ ਉਹ। ਜਿੱਦਾਂ ਮੈਨੂੰ ਮਿਲੇ ਸੀ, ਉਹਨਾਂ ਨੇ ਦੱਸਿਆ ਉਹਨਾਂ ਦੀ ਡਾਈਟ ਪ੍ਰੋਪਰ ਰਹਿੰਦੀ ਹੈ, ਸ਼ਡਿਊਲ ਪ੍ਰੋਪਰ ਰਹਿੰਦਾ। ਇੰਨੇ ਵਜੇ ਉਹਨਾਂ ਨੇ ਸੁਬਹ ਮੋਰਨਿੰਗ ਰੂਟੀਨ ਉਹਨਾਂ ਦਾ ਹੁੰਦਾ ਕਿ ਉਨੇ ਵਜੇ ਉੱਠਣਾ ਹੀ ਉੱਠਣਾ ਡੇਲੀ, ਡੇਲੀ ਨੌਲੇਜ ਗੇਨ ਕਰਨਾ, ਡੇਲੀ ਆਪਣਾ ਐਕਸਰਸਾਈਜ਼ ਕਰਨਾ, ਯੋਗਾ ਕਰਨਾ, ਉਹ ਉਹਨਾਂ ਦਾ ਬਿਲਕੁਲ ਰੂਟੀਨ ਬਿਲਕੁਲ ਸੈੱਟ ਰਹਿੰਦਾ।
ਜੀ। ਜੀ।
ਤੁਹਾਡੀ
ਹੁਣ ਅਰਜੁਨ ਨੂੰ ਕੀ ਕਹਿਣਾ ਚਾਹੋਗੇ ਜੀ?
ਅਰਜੁਨ ਬਸ ਉਹ ਰੇਸ ਰਹੇਗਾ, ਚੈਂਪੀਅਨ ਹੈਗਾ, ਚੈਂਪੀਅਨ ਹੀ ਰਹੇਗਾ। ਇੱਕ ਵਾਰ ਥੋੜ੍ਹਾ ਬਹੁਤ ਪਿੱਛੇ ਰਹਿਣ ਨਾਲ ਕੁਛ ਨਹੀਂ ਹੁੰਦਾ। ਉਹ ਰੋਕ ਕਰੇਗਾ ਅੱਗੇ, ਇੰਡੀਆ ਨੂੰ ਪ੍ਰਾਊਡ ਫੀਲ ਕਰਾਉਂਦਾ ਹੀ ਰਹੇਗਾ।
ਤੁਹਾਡੀ ਲਾਸਟ ਗੱਲ ਕਦੋਂ ਹੋਈ ਸੀ ਉਹਨਾਂ ਨਾਲ ਜੀ?
ਦੋ ਚਾਰ ਦਿਨ ਪਹਿਲਾਂ।
ਕੀ ਉਹ ਕਹਿ ਰਹੇ ਸੀਗੇ ਮੈਡਲ ਦੇ ਬਾਰੇ?
ਉਹ ਕਹਿ ਰਹੇ ਸੀਗੇ ਕਿ ਮੈਂ ਇੰਡੀਆ ਨੂੰ ਪ੍ਰਾਊਡ ਕਰਾ ਕੇ ਆਵਾਂਗਾ, ਝੰਡਾ ਲਹਿਰਾ ਕੇ ਆਵਾਂਗਾ।
ਭਾਬੀ ਤੇ ਦਿਓਰ ਦਾ ਇੱਕ ਬੜਾ ਵਧੀਆ ਰਿਸ਼ਤਾ ਹੁੰਦਾ।
ਹਾਂਜੀ।
ਤੁਹਾਡੇ ਨਾਲ ਉਹ ਕਿਸ ਤਰ੍ਹਾਂ ਦੇ ਸੀ? ਕੋਈ ਮਜ਼ਾਕ, ਹਾਸੇ ਮਜ਼ਾਕ ਦੀਆਂ ਗੱਲਾਂ ਹੁੰਦੀਆਂ ਸੀ ਜਾਂ ਕਿਸ ਤਰ੍ਹਾਂ ਦੇ ਤੁਹਾਡੀਆਂ ਗੱਲਾਂ ਬਾਤਾਂ ਹੁੰਦੀਆਂ ਸੀ ਉਹਨਾਂ ਨਾਲ?
ਜ਼ਿਆਦਾ ਹਾਸੇ ਮਜ਼ਾਕ ਤਾਂ ਨਹੀਂ, ਉਹ ਜ਼ਿਆਦਾ ਫੋਕਸ ਨੇ, ਕਾਫੀ ਹੰਬਲ ਨੇ, ਕਾਫੀ ਕਾਈਂਡ ਨੇ, ਕਾਫੀ ਉਹ ਆਪਣੀ ਲਾਈਫ ਦੇ ਗੋਲ ਬਾਰੇ ਗੱਲਾਂ ਕਰਦੇ ਨੇ। ਆਪਣੇ ਬਾਰੇ ਜ਼ਿਆਦਾ ਹਾਸੀ ਮਜ਼ਾਕ ਵੀ ਚੱਲਦਾ ਰਹਿੰਦਾ ਹਲਕਾ ਫੁਲਕਾ, ਬਾਕੀ ਉਹ ਆਪਣੀ ਲਾਈਫ ਦੇ ਲਈ ਕਾਫੀ ਫੋਕਸਡ।
ਰਾਈਟ, thank you ਜੀ। ਮੈਚ ਵੇਖਿਆ, ਕਿਸ ਤਰ੍ਹਾਂ ਲੱਗਿਆ ਤੁਹਾਨੂੰ ਜੀ ਅੱਜ?
ਮੈਨੂੰ ਬਹੁਤ ਵਧੀਆ ਲੱਗਿਆ ਕਿ ਬੰਦੇ ਨੂੰ ਲਾਈਫ ਦੇ ਵਿੱਚ ਮਿਹਨਤ ਤਾਂ ਕਰਦੇ ਹੀ ਰਹਿਣਾ ਚਾਹੀਦਾ।
ਹੂੰ।
ਡਰਨਾ ਕਦੇ ਵੀ ਨਹੀਂ ਚਾਹੀਦਾ ਕਿ ਇਹ ਨਹੀਂ ਮਤਲਬ ਮੈਚ ਤੋਂ ਡਰ ਕੇ ਆਪਾਂ ਪਿੱਛੇ ਹੀ ਰਹੀਏ, ਨਹੀਂ, ਮਤਲਬ ਹੋਰ ਮਿਹਨਤ ਉਹ ਕਰੇਗਾ, ਉਹ ਕਰਦਾ ਹੀ ਰਹਿੰਦਾ ਉਹ।
ਅਰਜੁਨ ਨੂੰ ਕੀ ਕਹਿਣਾ ਚਾਹੋਗੇ?
Keep it up.
ਤੇ ਜਿਸ ਤਰ੍ਹਾਂ ਮਿਹਨਤ ਕੀਤੀ ਸੀਗੀ
ਹਾਂ, ਮਤਲਬ ਇਹ ਕਰਦਾ ਹੀ ਰਹੇ।
ਕਿ ਲੱਗਦਾ ਸੀ।
ਅਸੀਂ ਭਗਵਾਨ ਅੱਗੇ ਪ੍ਰੇ ਕਰਦੇ ਹਾਂ ਕਿ ਇਹ ਬੱਚਾ ਅੱਗੇ ਹੀ ਨਿਕਲਦਾ ਰਹੇ।
ਮੈਡਲ ਦੀਆਂ ਕਿੰਨੀਆਂ ਕੁ ਆਸਾਂ ਉਮੀਦਾਂ ਸੀ ਅੱਜ ਤੁਹਾਨੂੰ?
ਸਾਨੂੰ ਤਾਂ ਬਹੁਤ ਉਮੀਦ ਸੀ, ਬਾਕੀ ਉਸ ਪਰਮਾਤਮਾ 'ਤੇ ਹੈ।
ਕੀ ਕੀ ਕਿੱਦਾਂ ਦੇਖਦੇ ਹੋ, ਕਿੱਥੇ ਕਮੀ ਰਹਿ ਗਈ ਕੋਈ, ਅਹ, ਕਿਸ ਤਰ੍ਹਾਂ ਦਾ ਮਤਲਬ ਕਿ ਪ੍ਰੈਸ਼ਰ ਆ ਗਿਆ ਜਾਂ ਕਿਸ ਤਰ੍ਹਾਂ?
ਹਲਕਾ, ਹਾਂ, ਨਰਵਸ ਹੋ ਗਿਆ ਬੱਚਾ।
ਹਾਂ, ਨਹੀਂ, ਮੈਡਲ ਪੱਕਾ ਸੀ?
ਹਾਂਜੀ। ਹਾਂਜੀ, ਪੱਕਾ ਸੀ।
ਅਗਲੀ ਵਾਰ ਲੈ ਕੇ ਆਏਗਾ ਮੈਡਲ?
ਜ਼ਰੂਰ ਲਿਖਿਆ।
ਬਿਲਕੁਲ ਲੈ ਕੇ ਆਏਗਾ।
ਬਿਲਕੁਲ ਲੈ ਕੇ ਆਏਗਾ, ਅਸੀਂ ਪਰਮਾਤਮਾ ਅੱਗੇ ਹੱਥ ਹੀ ਜੋੜਦੇ ਰਵਾਂਗੇ ਕਿ ਉਹ ਲੈ ਕੇ ਹੀ ਆਏਗਾ।